ਜੈ ਗੋਪਾਲ।
ਜੈ ਗਊ ਮਾਤਾ।
ਜੈ ਗਊ ਮਾਤਾ।
ਅੱਜ ਅਸੀਂ ਇੱਥੇ ਸ੍ਰੀ ਗੁਰੂ ਰਾਮਦਾਸ ਗਊਸ਼ਾਲਾ 'ਚ ਆਏ ਸੀ ਦੇਖਣ ਵਾਸਤੇ। ਇੱਥੇ 50 ਦੇ ਕਰੀਬ ਗਊਆਂ ਨੇ, ਜਿਹੜੇ ਇੱਥੇ ਦੇ ਮੈਂਬਰ ਨੇ ਸਥਾਨਕ, ਉਹ ਇਹਨਾਂ ਦੀ ਦੇਖਭਾਲ ਕਰਦੇ ਨੇ। ਥੋੜ੍ਹੀ ਸਾਧਨਾਂ ਦੀ ਕਮੀ ਹੈ। ਪਿੱਛੇ ਬਾਰਿਸ਼ 'ਚ ਗਊਆਂ ਦਾ ਥੋੜ੍ਹਾ ਜਿਹਾ ਨੁਕਸਾਨ ਹੋਇਆ ਹੈ। ਸਮਾਣੇ ਦੇ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਗਊਆਂ ਦੇ ਵਾਸਤੇ ਇੱਥੇ ਇੱਟਾਂ, ਸ਼ੈੱਡ ਵਾਸਤੇ ਟੀਨਾਂ, ਨਮਕ, ਦਾਣਾ, ਚਾਰਾ, ਜੋ ਵੀ ਗਊਆਂ ਦੀ ਆਮ ਵਰਤੋਂ ਦੀ ਚੀਜ਼ਾਂ ਨੇ, ਇੱਥੇ ਬਠੋਈ ਕਲਾਂ 'ਚ ਭੇਜਣ, ਬਠੋਈ ਖੁਰਦ 'ਚ ਭੇਜਣ। ਤੇ ਗਊਆਂ ਦਾ ਠੀਕ ਹੈ, ਜਿੰਨੀ ਸੇਵਾ ਇਹ ਕਰ ਪਾ ਰਹੇ ਨੇ, ਬਹੁਤ ਅੱਛੀ ਸੇਵਾ ਹੈ, ਪਰ ਫਿਰ ਵੀ ਜੇ ਦਾਨੀ ਸੱਜਣਾਂ ਤੋਂ ਬਿਨਾਂ ਇਹ ਸੇਵਾ ਥੋੜ੍ਹੀ ਅਧੂਰੀ ਹੈ। ਸਭ ਤੋਂ ਪਿੰਡ ਵਾਲਿਆਂ ਤੋਂ ਵੀ, ਇੱਥੇ ਆਸ-ਪਾਸ ਦੇ ਪਿੰਡਾਂ ਤੋਂ ਸਭ ਤੋਂ ਬੇਨਤੀ ਹੈ ਕਿ ਗਊ ਮਾਤਾ ਵਾਸਤੇ ਵੱਧ ਤੋਂ ਵੱਧ ਦਾਨ, ਗਊ ਮਾਤਾ ਦਾ ਦਾਨ ਵਿਅਰਥ ਨਹੀਂ ਜਾਂਦਾ, ਸਾਕਸ਼ਾਤ ਪਰਮਾਤਮਾ ਦੀ ਸਿੱਧੀ ਸੇਵਾ ਹੈ ਇਹ। ਤਾਂ ਸਭ ਨੂੰ ਬੇਨਤੀ ਹੈ, ਜਲਦੀ ਤੋਂ ਜਲਦੀ ਸਮਾਣੇ ਵੀ ਅਸੀਂ ਕੋਸ਼ਿਸ਼ ਕਰਾਂਗੇ, ਸਮਾਣੇ ਤੋਂ ਨਮਕ, ਹੋਰ ਜੋ ਵੀ ਗਊਆਂ ਦੀ ਚੀਜ਼ਾਂ ਨੇ, ਦਵਾਈਆਂ ਦੀ ਇੱਥੇ ਕੁਝ ਸਖਤ ਜ਼ਰੂਰਤ ਹੈ। ਗਊਆਂ ਦੇ ਥੋੜ੍ਹੇ ਥੋੜ੍ਹੇ ਜ਼ਖਮ ਵੀ ਹੋਏ ਹੋਏ ਨੇ, ਉਹਨਾਂ ਵਾਸਤੇ ਦਵਾਈਆਂ ਦੀ ਕੋਸ਼ਿਸ਼ ਕਰਾਂਗੇ, ਇੱਥੇ ਦਵਾਈਆਂ ਵੀ ਆ ਜਾਣ। ਜੈ ਗਊ ਮਾਤਾ।
ਜੈ ਮਾਤਾ।
ਜੈ ਗਊ ਮਾਤਾ।
ਜੈ ਗਊ ਮਾਤਾ। ਅਸੀਂ ਸ੍ਰੀ ਗੁਰੂ ਰਾਮਦਾਸ ਜੀ ਗਊਸ਼ਾਲਾ ਬਠੋਈ ਖੁਰਦ ਦੇ ਮੈਂਬਰ ਹਾਂ। ਇੱਥੇ ਗਊਆਂ ਵਾਸਤੇ ਸਾਨੂੰ ਸ਼ੈੱਡ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜੀਆਂ ਸੂਣ ਵਾਲੀਆਂ ਗਊਆਂ ਨੇ ਇੱਕ ਪਾਸੇ ਰੱਖੇ ਜਾਣ, ਹੇਠਾਂ ਵੀ ਇੱਟਾਂ ਲਾਉਣ ਦੀ ਜ਼ਰੂਰਤ ਹੈ, ਸ਼ੈੱਡ ਪਾਇਆ ਜਾਵੇ, ਇੱਟਾਂ ਲੱਗ ਜਾਣ।
ਛੋਟੇ ਬੱਚੇ ਵੀ ਇੱਕ ਪਾਸੇ
ਤਾਂ ਛੋਟੇ ਬੱਚੇ ਆ ਜਿਹੜੇ, ਉਹ ਵੀ ਜਿਹੜੇ ਗਊਆਂ ਦੇ ਵਿੱਚ ਆਉਂਦੇ ਨੇ, ਉਹ ਗਊਆਂ ਕਈ ਤਾਂ ਮਾਰਦੀਆਂ ਨੇ ਉਹਨਾਂ ਨੂੰ, ਉਹਨਾਂ ਦਾ ਵੀ ਨੁਕਸਾਨ ਹੁੰਦਾ। ਤੇ ਹੋਰ ਸਹੂਲਤਾਂ ਦੀ ਬਹੁਤ ਘਾਟ ਹੈ। ਅਸੀਂ ਤਾਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਕਿਸੇ ਤੋਂ ਸਰਦਾ ਥੋੜ੍ਹਾ ਬਹੁਤਾ ਦਾਨ, ਕੋਈ ਸ਼ੈੱਡ ਵਾਸਤੇ ਚਾਦਰਾਂ ਦੇ ਜਾਵੇ, ਕੋਈ ਪਾਈਪ ਦੇ ਜਾਵੇ, ਕੋਈ ਆ ਇੱਟਾਂ ਦੀ ਸੇਵਾ ਕਰ ਜਾਵੇ, ਅਸੀਂ ਬਹੁਤ ਧੰਨਵਾਦੀ ਹੋਵਾਂਗੇ। ਜੈ ਗਊ ਮਾਤਾ। ਜੈ ਗਊ ਮਾਤਾ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਅਸੀਂ ਬਠੋਈ ਪਿੰਡ ਵਿੱਚ ਗਊਸ਼ਾਲਾ ਦੇ ਵਿੱਚ ਆਏ ਸੀ, ਗੁਰੂ ਰਾਮਦਾਸ ਗਊਸ਼ਾਲਾ, ਜਿੱਥੇ ਹਾਲਾਤ ਦੇਖੇ, ਬਹੁਤ ਬਦਤਰ ਹਾਲਾਤ ਦੇਖਣ ਨੂੰ ਮਿਲ ਰਹੇ ਨੇ। ਜਿਵੇਂ ਗਊਆਂ ਕੱਚੇ ਥਾਂ ਨੇ, ਜਿਹੜੀ ਬਾਰਿਸ਼ ਪਈ ਸੀ ਉਸ 'ਚ 1-1, 2-2 ਫੁੱਟ ਕੀਚ ਹੋ ਗਈ ਸੀ, ਜਿਸ ਕਾਰਨ ਕਈ ਗਊਆਂ ਦੇ ਫੱਟੜ ਵੀ ਹੋਈਆਂ ਨੇ। ਤੇ ਇੱਥੇ ਬਹੁਤ ਸੰਸਾਧਨਾਂ ਦੀ ਘਾਟ ਹੈ। ਤੇ ਅਸੀਂ ਸਾਰੇ ਜਿੰਨੇ ਵੀ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਕਰਾਂਗੇ, ਇੱਕ ਵਾਰੀ ਗੁਰੂ ਰਾਮਦਾਸ ਗਊਸ਼ਾਲਾ ਆ ਕੇ ਬਠੋਈ ਇੱਥੇ ਦਾ ਹਾਲ ਵੀ ਦੇਖਿਆ ਜਾਵੇ ਤੇ ਇੱਥੇ ਵੱਧ ਤੋਂ ਵੱਧ ਦਾਨ ਦਿਆ ਜਾਵੇ।